ਹਰੀ ਤਾਂ ਨਹੀਂ ਲੈਣੀ ਮਿਰਚਾਂ ਵਾਲੀ?
ਨਾ ਨਾ ਨਹੀਂ ਪੈ।
ਉਹ ਲੱਗੀ ਤਾਂ ਹੈ ਨਹੀਂ ਸੌਸ।
ਹਾਂ,
ਲੱਗੀ ਤਾਂ ਹੈ ਨਹੀਂ ਯਾਰ।
ਉਹ ਚਾਚੇ
ਇਹ ਗੱਲ ਆ ਘੁੱਟ ਮੈਂ
ਹੈ ਆਈ ਨਹੀਂ
ਗਲ ਜਾ ਕੁੱਟੇ ਦਾ।
ਕਰ ਗਈ ਯਾਰ।
ਅੱਛਾ, ਹਾਥੀ ਨਾਲ ਫੋਟੋ ਖਿਚਾਉਣੀ ਆ। ਚਾਚੇ ਨੇ ਆਣਾ ਤੂੰ, ਚੱਲ ਆ ਚੱਲੀ।
ਚੱਲ ਚੱਲੀਏ। ਬਾਤਾਂ ਹਾਂ ਮਿੱਤਰੋ, ਸ਼ਰਟ ਦੀ ਚੱਲਦੀ ਗੱਲਾਂ ਬਾਤਾਂ ਵੀ ਚਾਚਾ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਓਕੇ, ਸਤਿ ਸ੍ਰੀ ਅਕਾਲ ਵੀਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਤੰਦਰੁਸਤ ਹੋ? ਤੰਦਰੁਸਤ ਰਹਿਣੇ ਚਾਹੀਦੇ। ਤੇ ਚਾਚਾ ਜੀ ਨਾਲ ਮਿਲੋ, ਸਾਡੇ ਚਾਚਾ ਜੀ ਬਜ਼ੁਰਗ।
ਉਹ ਇਹਨੂੰ ਫੜ ਕੇ ਉਹ ਇਹਨੂੰ ਫੜਾ ਦੇ।
ਚਾਚਾ ਜੀ ਬਜ਼ੁਰਗ। ਅਸੀਂ ਘਰ ਹੁਣ ਗੱਡੀ ਥਾਰ ਚੱਕ ਕੇ ਲਿਆਏ ਆ, ਦੂਈ ਖੜਾ ਕੇ ਚਾਚੇ ਵਾਲੀ। ਹੁਣ ਅਸੀਂ ਜਲੰਧਰ ਚੱਲੇ ਆ ਚਾਚਾ ਜੀ ਨੂੰ
ਇਹ ਗੱਲ ਜਾਂਦੀ ਜਹਾਜ਼ 'ਚ ਵੀ ਬੜੀ
ਉੱਧਰ ਤੁਸੀਂ ਬੜੇ ਬੜੇ ਉੱਧਰ ਤੁਸੀਂ ਬੜੇ ਬੜੇ ਪਹਾੜ ਦੇਖ ਸਕਦੇ ਵਾਲੇ ਮਿੱਤਰੋ ਇਹ, ਠੀਕ ਹੈ।
ਚੜਾਉਣ।
ਇਹ ਹੌਲੀ ਹੌਲੀ ਮੀਂਹ ਪਈ ਜਾਣਾ, ਇਹਨਾਂ ਨੇ ਰੁੜੀ ਜਾਣਾ ਮੈਨੂੰ ਲੱਗਦਾ ਹੈ।
ਨਾ ਨਾ, ਇਹ ਕਿੱਥੇ ਰੁੜ ਜੂਗੇ? ਜਿਹੜਾ ਕੁਦਰਤ ਦਾ ਕਰਿਸ਼ਮਾ ਇਹ ਨਹੀਂ ਕਦੇ ਵੀ ਹੋ ਸਕਦਾ।
ਰੁੜਦੇ ਨਹੀਂ? ਓਕੇ ਓਕੇ ਓਕੇ, ਨਾ ਨਾ, ਵਧੀਆ ਵਧੀਆ ਗੱਲ, ਏਦਾਂ ਹੀ ਰਹਿਣੇ ਚਾਹੀਦੇ।
ਇਹ ਇਦਾਂ ਹੀ ਰਹਿੰਦੇ ਆ ਸਦੀਆਂ ਤੱਕ।
ਤੋ ਨਾਈਸ ਵਿਊ ਗਾਇਸ। ਸੋ
ਬੰਦੇ ਦੀ ਬਣਾਈ ਚੀਜ਼ ਰਹੇ ਨਾ ਰਹੇ, ਪਰ ਕੁਦਰਤ ਦੀ ਬਣਾਈ ਚੀਜ਼ ਹਮੇਸ਼ਾ ਰਹਿੰਦੀ ਆ।
ਰਹਿੰਦੀ ਹੈ, ਰਹਿੰਦੀ ਹੈ, ਸਹੀ ਗੱਲ ਆ। ਤੇ ਮਿੱਤਰੋ ਗੱਲ ਇਹ ਆ ਵੀ ਥੋੜੀ ਜਿਹੀ ਗੱਲ ਪਤਾ ਕਿਆ ਹੈ, ਗੱਲ ਅਸੀਂ ਚੱਲੇ ਸੀਗੇ ਕਿਤੇ ਜਲੰਧਰ ਵੱਲ, ਤੇ ਉੱਥੇ ਤੇ ਇੱਕ ਫਲਾਈਟ ਸੀਗੀ ਸਾਡੇ ਚਾਚਾ ਜੀ ਦੀ।
ਜਲੰਧਰ ਮਿਲਦੇ ਆ ਜੀ ਹੁਣ ਸਾਰੇ। ਜਲੰਧਰ ਚੱਲੇ ਆ ਆਪਾਂ। ਪਹਿਲਾਂ ਤਾਂ ਇੱਥੇ ਟਿੱਬੀ ਸਾਹਿਬ ਗੁਰਦੁਆਰੇ ਤੇ ਚੜਾਉਣੇ ਤੇ ਚਾਚਾ ਜੀ, ਉੱਥੇ ਕੈਂਸਲ ਹੋ ਗਈ।
ਉਹ ਟਿੱਬੀ ਸਾਹਿਬ, ਟਿੱਬੀ ਸਾਹਿਬ ਗੁਰਦੁਆਰੇ ਕੋਲ ਤੇ ਫਲਾਈਟ ਚੜ੍ਹਦੀ
ਜਾ ਜਾ ਇਹਦਾ ਤੂੰ ਗਿਆ
ਜਹਾਜ਼ ਚੜੇ ਗਿਆ ਉੱਥੇ ਹੁਣ ਸਾਡਾ।
ਅੱਛਾ, ਉਹ ਹੈ ਹੈਲੀਕਾਪਟਰ।
ਹੁਣ ਏਅਰਪੋਰਟ ਤੇ ਜਾਣਾ ਉੱਥੇ ਚਾਚਾ ਜੀ ਚੜਾਉਣ।
ਠੀਕ ਹੈ ਤੇ ਗਾਇਸ ਹੁਣ ਏਅਰਪੋਰਟ
ਸੱਚਖੰਡ ਹਜ਼ੂਰ ਸਾਹਿਬ ਕਹੋ,
ਗੱਡੀ ਖਿੱਚਦੀ ਹੁਣ ਸਿੱਧੀ ਅਸੀਂ ਜਲੰਧਰ ਵੱਲ ਨੂੰ।
ਤੇ ਚਾਚੇ ਨੂੰ ਅੱਜ ਚੜਾ ਕੇ ਆਉਣਾ। ਜਦ ਤੱਕ ਮਿਲਦੇ ਆਪਾਂ ਉੱਥੇ, ਠੀਕ ਹੈ? ਬਣੇ ਰਹੋ ਤੁਸੀਂ,
ਸੱਚਖੰਡ ਹਜ਼ੂਰ ਸਾਹਿਬ।
ਚਾਚੇ ਬਿਨਾਂ ਕਾਹਦੀਆਂ ਰੌਣਕਾਂ ਸਾਡੀਆਂ।
ਹਾਂ, ਜਦ ਤੱਕ ਬਣੇ ਰਹੋ ਤੁਸੀਂ ਵੀਡੀਓ ਵਿੱਚ। ਮੈਂ ਆਪਣੇ
ਪਿੱਛੇ ਸਾਡੇ ਬੈਰੀਕੇਡ ਆ ਗਏ ਤੇ ਅਸੀਂ
ਤੇ ਮਿੱਤਰੋ ਪਿੱਛੇ ਆ ਕੇ ਬੈਰੀਗੇਟ, ਸਾਨੂੰ ਐ ਭੁਲੇਖਾ ਪੈ ਗਿਆ ਕਿਤੇ ਬੈਰੀਗੇਟ ਇੰਨੇ ਲਾਏ ਪਏ ਵੀ ਕਿਤੇ ਸਾਡੀ ਗੱਡੀ ਵੀ ਨਾ ਸਾਈਡ ਪਰ ਲਾ ਦੇਣ।
ਉਹ ਤੋਂ ਗੱਡੀ ਖਿੱਚੀ ਉਹ ਤੋਂ ਹੈ ਗੱਡੀ ਉੱਥੇ।
ਗੱਡੀ ਖਿੱਚਦੀ ਚਾਚੇ ਹੁਣ ਕਿਤੇ ਵਿੱਚ ਮਾਰਾਂ ਮੈਂ ਅਗਲੇ ਦੇ।
ਲੈ ਉਹਨੇ ਕਹਾ ਭੈਣ ਦਿਖਦਾ ਨਹੀਂ ਤੁਹਾਨੂੰ
ਚਾਚਾ ਓਹੋ
ਯਾਰ, ਖਾਲੀ ਰੋਡ ਤੇ ਭਜਾਵਾਂਗੇ ਅਸੀਂ। ਚਾਚੇ ਨੇ ਸਾਡੇ ਨੇ ਕਾਹਲੀ ਚੱਕੀ ਹੋਈ ਆ ਪੂਰੀ।
ਰੋਡ 'ਤੇ ਭੈਣ ਬਰਾਤ ਆ ਰਹੀ।
ਚੜਾ ਦਾਂਗੇ ਜਹਾਜ਼ ਤੈਨੂੰ।
ਰੋਡ ਤੇ ਬਰਾਤ ਦੇਖ ਸਕਦੇ ਮਿੱਤਰੋ। ਗਾਇਸ ਚਾਚਾ ਜੀ ਸਾਡੇ ਥੋੜੇ ਫਨੀ ਸਟਾਈਲ ਨਾਲ ਗੱਲ ਕਰਦੇ ਹੁੰਦੇ ਸਾਡੇ ਨਾਲ। ਜਦ ਵੀ ਆਪਾਂ ਮਿਲਦੇ ਤਿੰਨੇ ਚਾਰੇ ਬੰਦੇ, ਫਿਰ ਇੱਕਣਾ ਹੀ ਚੱਲਦਾ ਕੰਮ ਸਾਡੇ ਕੋਲ, ਹਨਾ? ਤੇ ਇੱਕਣੀ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਤੇ ਨਜ਼ਾਰੇ ਨਜ਼ਾਰੇ ਜੇ ਰਹੋ ਯਾਰ, ਅਸੀਂ ਮਜ਼ਾਕ ਕਰੀ ਜਾਓ ਬਸ, ਹੋਰ ਕਿਆ ਹੈ, ਦੁਨੀਆ 'ਚ ਆਹੀ ਰਹਿਣਾ।
ਖੁਸ਼ ਰਹੋ, ਆਬਾਦ ਰਹੋ।
ਤੇ ਬਾਕੀ ਬਾਬਾ ਜੀ ਅਸੀਂ ਮਿਲੇ ਨਹੀਂ ਇੱਕ ਬਾਬੇ ਨੂੰ, ਉਸ ਦਿਨ ਗਏ ਤਾਂ ਹੈਗੇ ਸੀਗੇ, ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਦਾੜੀ ਵਾਲ ਰੱਖੀਏ ਵੀਰ ਜੀ।
ਸਹੀ ਗੱਲ ਆ। ਕੋਈ ਨਹੀਂ, ਉਹਨੂੰ ਮਿਲ ਕੇ ਆਉਣਾ ਆਪਾਂ ਨੇ, ਜ਼ਰੂਰ ਚੱਲਾਂਗੇ।
ਇਹ ਬਾਬਾ ਜਿਹੜੇ ਹੈਗੇ ਨਾ, ਤੇ ਬਾਬਾ ਜੀ ਵਧੀਆ ਬੰਦਾ ਯਾਰ, ਉਹ ਮਜ਼ਾਕ ਨਹੀਂ ਹੈਗੀ ਗੱਲ ਬਈ, ਇਹ ਬੰਦਾ ਠੀਕ ਹੈ।
ਕਿਹੜਾ
ਤੇ ਆਪਣੇ ਪੰਜਾਬੀਆਂ ਨੇ ਤਾਂ ਵਾਲ ਵੀ ਕੱਟਦੇ ਕਈਆਂ ਨੇ, ਹਾਂ ਉਹਨੇ ਉਹਨਾਂ ਨੇ ਵਾਲ ਕੱਟਦੇ, ਪਰ ਉਹਨੇ ਬੰਦੇ ਨੇ ਦਾੜੀ ਵਾਲ ਰੱਖੇ, ਨਾਲੇ ਭਈਆ ਹੋ ਕੇ, ਨਾਲੇ ਸੇਵਾ ਕਰਦਾ ਪੂਰੀ ਉਹ।
ਨਹੀਂ ਵਧੀਆ ਯਾਰ, ਹਾਂ ਸੰਦੇਸ਼ ਤਾਂ ਵਧੀਆ ਹੁੰਦਾ, ਪਰ ਆਪਣੇ ਪੰਜਾਬੀ ਟਰੋਲ ਲੱਗ ਜਾਂਦੇ ਕਰਨ। ਨਹੀਂ ਨਹੀਂ ਸਹੀ ਗੱਲ ਆ।
ਚਲੋ ਆਏ ਵੀ ਗੁਰੂ ਦੀ ਲਾਈਨ ਚ ਆ ਗਏ ਯਾਰ, ਆਪਾਂ ਆਪਣੇ ਵਰਗੇ ਦੇਖ ਲੈ ਇੱਕ।
ਚਲੋ ਏਅਰਪੋਰਟ ਤੇ ਜਾ ਕੇ ਦਿਖਾਉਨੇ ਆਪਾਂ ਨਾ ਉੱਥੇ।
ਹਾਂ
ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣੀਏ, ਗੁਰੂ ਵਾਲੇ
ਇੱਧਰ ਹਾਂਜੀ ਚਾਚਾ ਜੀ ਨੇ ਠੀਕ ਹੈ ਸਰ,
ਚਾਚਾ ਜੀ ਸਾਡੇ ਸੌਂ ਚੁੱਕੇ ਆ, ਨੀਂਦ ਆ ਗਈ ਚਾਚਾ ਜੀ ਨੂੰ ਸਫ਼ਰ ਤੇ। ਦੇਖੋ ਜੀ ਸਫ਼ਰ ਲੰਬਾ ਹੈ ਨਾ ਥੋੜਾ ਜਿਹਾ, ਤਾਂ ਕਰਕੇ ਨੀਂਦ ਆ ਗਈ ਚਾਚਾ ਜੀ ਨੂੰ। ਉੱਠ ਖੜੇ, ਉੱਠ ਖੜੇ।
ਚੱਲ ਚੱਲ ਚਾਚਾ, ਪੁੱਜਣੇ ਵਾਲੇ ਬਸ ਥੋੜਾ ਜਿਹਾ ਟਾਈਮ ਫਿਰ। ਤੇ ਵਧੀਆ ਅੰਦਰ,
ਲਓ ਜੀ, ਸਾਨੂੰ ਭੁੱਖ ਲੱਗ ਗਈ, ਹੁਣ ਅਸੀਂ ਆਏ ਆ ਢਾਬੇ ਤੇ।
ਪਰ ਇੱਥੇ ਪਲੇਟਾਂ 'ਚ ਨਹੀਂ ਦਿੰਦੇ ਆ, ਲਿਆ ਕੇ ਨਹੀਂ ਦਿੰਦੇ ਇੱਥੇ, ਆਪ ਕਢਾਉਣਾ ਪੈਂਦਾ
ਅਸੀਂ ਢਾਬੇ ਤੇ ਆਏ ਆ ਹੁਣ ਛਕਣ
ਉਹ ਦੇਖ ਕੇ
ਜਿੱਦਾਂ ਵਿਆਹ 'ਚ।
ਪ੍ਰਸ਼ਾਦੇ, ਗਰਮਾ ਗਰਮ
ਨਾ
ਆਹ ਦੇਖੋ ਜੀ ਬਾਬਾ ਜੀ, ਇੱਥੇ ਆਪਾਂ ਨੇ ਹੁਣ ਲੰਚ ਲੰਚ ਸੌਰੀ
ਫੁਲਕੇ।
ਅਖੰਡ ਕੀਰਤਨੀ ਜਥਾ ਫਗਵਾੜਾ, ਉਹ ਇੱਥੇ ਲਿਖਿਆ ਪਹਿਲਾਂ ਅਖੰਡ ਕੀਰਤਨੀ ਬੈਠੇ ਨੇ।
ਬ੍ਰੇਕਫਾਸਟ ਕਰਨਾ ਬਾਬਾ ਜੀ, ਇੱਥੇ ਕਰਾਂਗੇ ਬ੍ਰੇਕਫਾਸਟ। ਸੋ ਮਿੱਤਰੋ
ਚਾਚਾ ਜੀ, ਕਿਆ ਕਿਆ ਖਾਣਾ ਅੱਜ ਤੁਸੀਂ?
ਇੱਥੇ ਕੋਈ ਜਥਾ
ਖੜ ਜਾ ਇੱਕ ਮਿੰਟ, ਗੱਡੀ ਤਾਂ ਲਾ ਦੇਵਾਂ।
ਹੈ ਵੀ
ਇੱਥੇ ਤਾਂ ਖਾਣਾ ਮਿਲਣਾ, ਗਿਆਨੀ ਬੰਦੇ ਆ
ਇੱਥੇ ਤਾਂ ਗੱਡੀ ਲਾਉਣ ਨੂੰ ਵੀ ਜਗ੍ਹਾ ਨਹੀਂ ਛੱਡੀ ਹੋਈ ਇਹਨਾਂ ਨੇ।
ਕਹਿੰਦਾ ਬਾਬਾ ਅਖੰਡ ਕੀਰਤਨੀ ਬੜੇ ਇੱਥੇ।
ਇਹ ਜਿਨ੍ਹਾਂ ਦੀ ਹੈਗੀ ਹੈ
ਅੰਦਰੋਂ ਪੂਰਾ ਸੱਭਿਆਚਾਰ ਬਣਾਇਆ ਹੋਇਆ ਇਹਨਾਂ ਨੇ,
ਬਾਈ। ਉਰੇ ਪੂਰਾ ਸੱਭਿਆਚਾਰ ਬਣਿਆ ਹੋਇਆ।
ਪੂਰਾ ਕਲਚਰ ਪੁਰਾਣਾ ਦਿਖਾਇਆ ਹੋਇਆ ਇਹਨਾਂ ਨੇ। ਲਓ ਜੀ ਮਿੱਤਰੋ, ਅੰਦਰੋਂ ਇਹਨਾਂ ਨੇ ਪੂਰਾ ਵਧੀਆ ਬਣਾਇਆ ਹੋਇਆ ਰੈਸਟੋਰੈਂਟ, ਪੂਰਾ ਜ਼ਬਰਦਸਤ ਬਣਾਇਆ ਹੋਇਆ ਅੰਦਰੋਂ ਇਹਨਾਂ ਨੇ।
ਇਸ ਟਾਈਮ ਕਹਿੰਦਾ ਕਮਰੇ ਨੂੰ ਬੜਾ ਵਧੀਆ ਸੋਹਣਾ ਵਿਊ ਇੱਥੇ ਆਪਣਾ ਪੁਰਾਣੇ ਜ਼ਮਾਨੇ ਦਾ।
ਇਹ ਕਹਿੰਦੇ ਖਾਣਾ ਤਾਂ ਲੱਗੂਗਾ ਗਿਆਰਾਂ ਵਜੇ। ਹੁਣ ਅਸੀਂ ਪਰੌਂਠੇ ਵਗੈਰਾ ਆਰਡਰ ਕਰੇ ਇਹਨਾਂ ਨੂੰ, ਚਾਹ ਆਰਡਰ ਕਰੀ ਆ।
ਕਰਦੇ ਆ
ਚਾਚੇ ਨੇ ਤਾਂ ਖਾਣਾ ਨਹੀਂ, ਚਾਚਾ ਛੱਕ ਆਇਆ ਤਾਂ ਪਿੱਛੇ ਤੇ ਗੁਰੂ ਘਰ। ਅਸੀਂ ਲੱਗੇ ਆ ਪਰੌਂਠੇ ਖਾਣ, ਚਾਚਾ ਸੈਂਡਵਿਚ ਵਗੈਰਾ ਖਾਊਗਾ। ਚਾਚਾ ਜੀ ਸਾਡਾ ਵਿਅਸਤ ਆ ਫੋਨ 'ਚ, ਫੋਨ ਹੀ ਬਹੁਤ ਆਉਂਦੇ ਆ। ਇੰਨੇ ਤਾਂ ਐਮ ਐਲ ਏ ਨੂੰ ਨਹੀਂ ਆਉਂਦੇ ਹੋਣੇ ਸਾਡੇ ਨੂੰ।
ਤੇ ਬਾਬਾ ਜੀ ਇੱਕ ਹੋਰ ਗੱਲ, ਉਹ ਦੇਖੋ ਕਿਆ ਲਿਖਿਆ ਵਾ, ਜ਼ੂਮ ਕਰਕੇ ਦਿਖਾਓ ਮਾੜੀ ਜਿਹੀ।
ਹਾਂਜੀ,
ਹੁਣ ਮੇਰੇ ਵੱਲ ਕੈਮਰਾ ਕਰੋ। ਜ਼ਰੂਰੀ ਸੂਚਨਾ ਵੀਰੇ, ਖਾਓ ਜਿੰਨਾ ਮਰਜ਼ੀ, ਪਰ ਜਿਨ੍ਹਾਂ ਨੇ ਬੈਸਟ ਕਰਤਾ, ਜਿੱਦਾਂ ਮੰਨ ਲਓ ਜ਼ਿਆਦਾ ਹੀ ਖਾ ਲਿਆ, ਉਹ ਫਿਰ ਇੱਕ ਸੌ ਤੀਹ ਰੁਪਏ ਵੀ ਨਾਲ ਤੇ ਜੇਬ ਮਾ ਤੇ ਦੇਣੇ ਹੀ ਪੈਣੇ, ਉਹ ਨਾ ਲਿਮਟ ਨਾਲ ਖਾਓ।
ਇਹ ਇਹਨਾਂ ਨੇ ਗਲਤ ਸਿਸਟਮ ਕਰਿਆ। ਇਹ ਕਾਹਤੇ ਕਰਿਆ ਹੋਇਆ ਇਹਨਾਂ ਨੇ?
ਇਹ ਫਿਰ ਆਏਂ ਆ ਨਾ ਵੀ ਮਤਲਬ ਛੱਡੋ ਨਾ ਬਾਈ ਤੁਸੀਂ, ਚਾਹੇ ਉਹ ਖਾਓ, ਮਤਲਬ ਹਿਸਾਬ ਨਾਲ ਲਿਆਓ।
ਹਾਂ,
ਪਹਿਲਾਂ ਇੱਕ ਵਾਰ ਲਿਆਓ,
ਨਹੀਂ, ਆਪਾਂ ਪੈਸੇ, ਆਪਾਂ ਕਿਹੜੇ, ਆਪਾਂ ਪੈਸੇ ਦੇ ਕੇ ਚੀਜ਼ ਲੈਣੀ ਆ।
ਮੇਰੀ ਗੱਲ ਤਾਂ ਸੁਣ, ਇਹ ਕਹਿੰਦੇ ਵੀ ਚਾਹੇ ਤੂੰ ਦੋ ਚੀਜ਼ ਰੋਟੀ ਲਿਆ, ਉਹ ਤੋਂ ਬਾਅਦ ਚਾਹੇ ਦਸ ਵਾਰੀ ਲੈ ਕੇ ਜਾ ਪਲੇਟ, ਵਾਰ ਵਾਰ ਲੈ ਆ, ਇੱਕ ਰੋਟੀ ਹੋਰ ਲਿਆ, ਚਾਹੇ ਉੱਦਾਂ ਮਤਲਬ ਵੀ ਬੈਸਟ ਨਾ ਹੋਵੇ, ਮਤਲਬ ਤੂੰ ਚਾਹੇ ਦਸ ਵਾਰੀ ਲਿਆ, ਇਹ ਚੀਜ਼ ਆ।
ਹੂੰ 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 ਅੱਛਾ, ਓਕੇ।
ਸੈਂਡਵਿਚ ਚਾਚਾ ਚੱਕ ਤੇਰੀ ਸੈਂਡਵਿਚ, ਕਿੰਨੇ ਸੈਂਡਵਿਚ ਕਰਾਈਆਂ ਨੇ?
ਚਾਚੇ ਚੱਕ, ਸੈਂਡਵਿਚ ਆ ਗਈ ਤੇਰੀ। ਚਾਚਾ ਜੀ ਦੀ ਸੈਂਡਵਿਚ ਆ ਗਈ ਪਹਿਲਾਂ।
ਇਹ ਸਾਨੂੰ ਗੱਲਬਾਤ ਨਹੀਂ ਹੈ।
ਨਹੀਂ ਨਹੀਂ, ਇਹ ਚਾਚੇ ਤੇਰੀ ਹੀ ਆ, ਅਸੀਂ ਤਾਂ ਆਪਣੇ ਪਰੌਂਠੇ ਮੰਗਾਏ ਆ।
ਹਾਂ ਤੂੰ ਐਨ ਰੱਖ
ਤੂੰ ਆਪਣਾ ਛਕ, ਤੂੰ ਨਜ਼ਾਰੇ ਲੈ ਸਾਡੇ ਪਰੌਂਠੇ।
ਕੱਪੜਾ ਗੱਲ ਸੋਹਣਾ
ਤੇ ਆਉਣੇ ਵਾਲੇ ਮਿੱਤਰੋ
ਪਤਾ ਨਹੀਂ ਸਾਡੇ ਚਾਚੇ ਦੀ ਚੜ੍ਹਾਈ ਓ ਇੰਨੀ ਆ, ਸਮਾਨ ਪਹਿਲਾਂ ਆ ਗਿਆ ਇਹਦਾ।
ਪਰੌਂਠੇ ਆ ਰਹੇ ਬਸ ਛੇਤੀ ਬਸ ਠੀਕ ਹੈ ਵੀਰੇ।
ਚਾਚੇ ਸੌਸ ਵੀ ਚੱਕ, ਤਿੰਨ ਕੱਪ ਚਾਹ ਵੀਰੇ, ਸੌਸ ਵੀ ਚੱਕ ਚੱਕ ਇੱਥੇ।
ਹਾਂ
ਹਰੀ ਤਾਂ ਨਹੀਂ ਲੈਣੀ, ਮਿਰਚਾਂ ਵਾਲੀ?
ਨਾ ਨਾ ਨਹੀਂ ਪੈ
ਅਰੇ ਉਹ ਲੱਗੀ ਤਾਂ ਹੈ ਨਹੀਂ ਸੌਸ।
ਲੱਗੀ ਤਾਂ ਹੈ ਨਹੀਂ ਯਾਰ।
ਉਹ ਚਾਚਾ ਜੀ
ਇਹ ਗੱਲ ਹੈ ਕੁਛ ਮੈਂ
ਹੈਂ ਆਈ ਨਹੀਂ,
ਗਲ ਜਾ ਕੁੱਟੇ ਇਹਦਾ।
ਕਰ ਗਈ ਆ ਹੁਣ, ਹੁਣ ਆ ਗਈ।
ਆਕੜ ਗਈ ਹੁਣ, ਆ ਗਈ ਬਾਈ, ਜਮੀ ਪਈ ਆ।
ਜੋ ਵੀ ਥੱਲੇ।
ਲਓ ਜੀ, ਪਰੌਂਠੇ ਆ ਗਏ ਆਪਣੇ ਵੀ।
ਉਹ ਖੀਰ।
ਦਹੀਂ ਆ, ਦਹੀਂ ਰਾਇਤਾ।
ਉਹ ਚਾਹ ਪੀ ਚਾਹ ਪੀ।
ਨਾਸ਼ਤਾ ਅਸੀਂ ਕਰ ਲਿਆ ਜੀ ਹੁਣ। ਹੁਣ ਅਸੀਂ ਚੱਲੇ ਆਪਣੇ ਸਫ਼ਰ ਤੇ। ਸੌਂਫ ਵੀ ਆ, ਸੌਂਫ। ਇਹਨਾਂ ਨੇ ਟਰੱਕ ਦੀ ਬਾਡੀ ਦਾ ਕੈਬਨ ਬਣਾਇਆ ਹੋਇਆ ਜੀ, ਦੇਖੋ। ਟਰੱਕ ਦੀ ਬਾਡੀ ਦਾ ਕੈਬਨ ਬਣਾਇਆ ਹੋਇਆ ਇਹਨਾਂ ਨੇ, ਦੇਖੋ ਜੀ।
ਚਾਚੇ ਦਾ ਫੋਨ
ਚਾਚੇ ਦਾ ਫੋਨ ਤੇਰੇ ਕੋਲ ਆ?
ਇਹ ਕੋਲ ਕਿੱਥੇ ਆ ਯਾਰ?
ਮੇਰੇ ਕੋਲ ਨਹੀਂ ਹੈਗਾ ਉੱਥੇ। ਉਹ ਨਾ ਦਿਓ ਚਾਚਾ ਜੀ ਦਾ ਫੋਨ। ਚਾਚਾ ਜੀ ਦਾ ਫੋਨ ਅੰਦਰ ਹੀ ਛੱਡ ਜਾਂਦਾ ਤਾ। ਨਾਸ਼ਤਾ ਕਰਦਿਆਂ ਨੇ। ਹੈ ਚਾਚੇ, ਵੀਹ ਤੀਹ ਹਜ਼ਾਰ ਚ ਫਰਕ ਪਾਣੀ ਪਾ ਦੇਣਾ ਤੈਨੇ ਹਨਾ ਤੇਰੇ ਫੋਨ ਦੇ।
ਚਾਚੇ ਦਾ ਫੋਨ ਅੰਦਰੋਂ ਬੁਕਿੰਗ ਤੇ ਰਹਿ ਗਿਆ।
ਚਾਚਾ ਸਾਡਾ ਕਾਹਲੀਓ ਬਹੁਤ ਕਰਦਾ।
ਇਹਨੂੰ ਮਿਲ।
ਲਓ ਜੀ ਬਾਬਿਓ, ਤੇ ਆਪਾਂ ਫਿਰ
ਚਾਚੇ ਇਹਨੂੰ ਦੇ ਪੈਸੇ ਮਾੜੇ ਜਿਹੇ ਬੰਦੇ ਨੂੰ।
ਹਾਂ,
ਅੱਛਾ, ਹਾਥੀ ਨਾਲ ਫੋਟੋ ਖਿਚਾਉਣੀ ਆ।
ਆਪਣੇ ਬਾਬੂ ਚੱਲ ਚੱਲੀਏ।
ਚਾਚੇ ਨਿਆਣਾ ਏ ਤੂੰ, ਚੱਲ ਆ ਚੱਲੀਏ।
ਚਲੋ ਚਲੋ ਚਲੋ।
ਇੱਕ ਸੌ ਤੀਹ ਰੁਪਏ ਚ ਥਾਲੀ ਦਿੰਦੇ ਆ ਪੂਰੀ, ਚਾਰ ਪੰਜ ਸਬਜ਼ੀਆਂ ਹੁੰਦੀਆਂ, ਰਾਇਤਾ ਹੁੰਦਾ, ਸਲਾਦ ਵਗੈਰਾ ਹੁੰਦੇ ਆ। ਜਾਂ ਜਲੰਧਰ ਆਉਂਦੇ ਹੁੰਦੇ ਜ਼ਰੂਰ ਵਿਜ਼ਿਟ ਕਰਿਓ ਜੀ ਇੱਧਰ ਤੁਸੀਂ।
ਚੱਲ ਹੋਰ ਹੁਣੇ ਰਹਿਤਾ ਇੱਥੇ।
ਮੇਰੀ ਗੱਲ ਸੁਣ, ਚਾਰਜਰ
ਉਹ ਆਦਮਪੁਰ ਗਿਆ ਤੂੰ?
ਆਦਮਪੁਰ ਹੀ ਜਾਣਾ।
ਲਓ ਜੀ, ਹੁਣ ਅਸੀਂ ਆਪਣੇ ਸਫ਼ਰ ਪਰ ਨਿਕਲ ਚੁੱਕੇ ਆ ਫੇਰ।
ਅੱਗੇ ਕਿੱਥੇ ਚੱਲਿਆ ਤੂੰ? ਜਲੰਧਰ ਨੂੰ ਜਾਣਾ।
ਪਤਾ ਹੈ ਚਲਾ ਦਿੰਦੇ ਦੂਸਰੇ ਇੱਧਰ ਨਹੀਂ ਮੇਰਾ
ਹੈ ਤੇਰੇ ਨਾਲ ਵੱਧ ਭਜਾਈ ਹੋਈ ਹੈ ਗੱਡੀ।
ਹੋਰ ਬਸ ਬਸ ਕਰ ਸਕਦੇ ਹੋ।
ਐਉਂ ਕਰੀ ਉਕਣੇ ਚਾਚੇ ਐਕਸ਼ਨ ਕਹਿ, ਚੱਲ ਪਰੇ।
ਹੁਣ ਆਊ ਵੀ ਨਹੀਂ ਹੈ।
ਉਹ ਅੱਗੇ ਟਾਈਮ ਨਾਲ।
ਇਹਨੂੰ ਕਰ ਮੋਟਰਸਾਈਕਲ ਨੂੰ
ਉਹ ਆ ਗਿਆ ਮੈਂ
ਨਹੀਂ ਨਹੀਂ, ਇਹਨੂੰ ਇਹਨੂੰ ਨਹੀਂ, ਮੈਂ ਪਿੱਛੇ ਲਾ ਦਿੰਦਾ
ਕਹੀ ਕਿ ਹਟ ਪਰੇ।
ਤੈਨੂੰ ਹੁਣ
ਹਾਂ, ਉਹ ਕਰ ਲੈ।
ਆਦਮਪੁਰ ਹਵਾਈ ਅੱਡਾ
ਆਂ ਕਰ ਮਾਰ ਹੁਣ ਬੜਾ ਚੌੜਾ ਹੋਈ ਅੰਦਰ ਆ ਜਦੋਂ ਹੋਈ ਤਾਂ ਚੱਲ
ਲੋ ਜੀ ਬਾਬਿਓ, ਪੁੱਜ ਗਏ। ਬਸ ਭਾਈ ਪੁੱਜ ਗਏ।
ਪਹੁੰਚ ਗਏ ਜੀ ਅਸੀਂ ਉਰੇ ਆਦਮਪੁਰ ਹਵਾਈ ਅੱਡਾ।
ਉਹ ਆ ਗਈ ਭੈਣ ਤੂੰ ਤੂੰ ਥੱਲਾ ਲੈ ਕੇ
ਮੈਂ ਬਾਈ ਆਪਣਾ ਬੰਦ ਕਰਨ ਲੱਗਿਆ। ਪੁੱਜ ਗਏ, ਤੁਸੀਂ ਦੇਖ ਸਕਦੇ ਹੋ
ਉਹ ਥੱਲੇ ਜਾਂਦਾ
ਕਿੱਥੇ ਗਿਆ ਆਦਮਪੁਰ ਲਿਖ।
ਅੰਦਰੇ ਉੱਥੇ ਹੀ ਜਾਣਾ ਆਪਾਂ ਨੇ। ਚਾਚਾ ਜੀ ਦੀ ਫਲਾਈਟ ਰੈਡੀ ਆ ਜੀ।
ਹਾਂਜੀ,
ਚਾਚਾ ਜੀ ਨੂੰ ਹਵਾਈ ਅੱਡੇ ਤੇ ਲਿਆਉਣਾ।
ਵਾਟਰ ਗੰਟੂ।
ਕਿਆ ਚੀਜ਼ ਕਿਆ ਤਾਂ
ਚਾਚੇ ਚਾਚੇ ਨੂੰ ਕਿਆ ਹੋ ਗਿਆ? ਮੈਂ ਦੇਖੀ ਜਾਂਦਾ
ਉਹ ਕੁਆਟਰ,
ਚਾਚੇ ਨੂੰ ਖੁਸ਼ੀ ਹੋਈ ਨਹੀਂ ਚੜ ਗਈ ਵੀ ਜਹਾਜ਼ 'ਚ ਜਾਣਾ ਅੱਜ।
ਹੋਰ।
ਉਹ ਕੁਆਟਰ ਦੇਖਿਆ, ਕੁਆਟਰ
ਕੁਆਟਰ
ਸੋ ਗਾਇਜ਼, ਆਪਾਂ ਪੁੱਜ ਗਏ ਅੱਡੇ ਤੇ।
ਅੱਡਾ ਬਹੁਤ ਵਧੀਆ ਬਣਿਆ ਹੋਇਆ ਜੀ, ਅਸੀਂ ਪਹਿਲੀ ਵਾਰ ਆਏ ਆ ਉਰੇ।
ਨਹੀਂ ਆਇਆ ਖਿਤਾਈ ਪਾਇਆ ਤੇ ਆ ਮੇਰਾ ਬੈਗ ਵੀ ਫੜਾ ਦੇ ਮੈਨੂੰ।
ਖੇਤਾਂ 'ਚ ਪਾਇਆ ਖੇਤ।
ਉਹ ਬੈਗ ਵੀ ਫੜਾ ਦਿੰਦੇ ਤੈਨੂੰ, ਪਾਣੀ ਵੀ ਫੜਾ ਦੇ, ਸਭ ਕੁਝ ਚਾਚੇ ਆਪਾਂ ਫੜਾ ਕੇ ਜਾਉਂਗੇ ਤੈਨੂੰ।
ਤੈਨੂੰ ਯਾਰ ਖੜ ਜਾ ਹੁਣ, ਤੈਨੂੰ ਸਭ ਕੁਝ, ਸਾਨੂੰ ਧੰਨਵਾਦ ਵੀ ਨਹੀਂ ਕਰਨਾ ਵੀ ਲੈ ਕੇ ਆਏ ਇੰਨੀ ਦੂਰ।
ਹਾਂ, ਉਹ ਦੇਖੋ ਜੀ ਬਾਬੇ, ਉਹ ਅੱਡਾ ਆਦਮਪੁਰ ਅੱਡਾ ਲਿਖਿਆ ਵਾ ਇੱਥੇ। ਇੱਥੇ ਕਹਿੰਦੇ ਬਾਬੇ ਬਾਬੇ ਨੂੰ ਛੱਡ ਜਾਓ। ਉਹ ਇੱਥੇ ਤਾਂ ਸਿੰਪਲ ਸਿਸਟਮ, ਬਾਹਰ ਵਾਂਗੂ ਨਹੀਂ ਹੈਗਾ।
ਉਰੇ ਫਿਰ ਲੋਕਲ ਹੀ ਆ, ਇੰਨਾ ਕੋਈ ਬੜਾ ਨਹੀਂ ਹੈਗਾ।
ਲਓ ਜੀ, ਚਾਚੇ ਦੀ ਐਂਟਰੀ ਹੋਣ ਲੱਗੀ ਅੰਦਰ। ਚਾਚਾ ਜੀ ਚੱਲਿਆ ਸਾਡਾ ਹਜ਼ੂਰ ਸਾਹਿਬ। ਲਓ ਜੀ, ਅਸੀਂ ਹੁਣ ਚੱਲੇ ਘਰ ਨੂੰ। ਚਾਚਾ ਉੱਡ ਉੱਡ ਜਾਣਾ ਜਹਾਜ਼ ਚਾਚੇ ਦਾ। ਹੂੰ।
ਤੇ ਗਾਇਜ਼, ਇਦਾਂ ਗੱਲ ਹੈ। ਸੋ
ਲਓ ਜੀ, ਆਪਾਂ ਚੱਲੇ ਹੁਣ ਘਰ ਨੂੰ ਚਾਚਾ ਜੀ ਨੂੰ ਛੱਡ ਕੇ। ਚਾਚਾ ਜੀ ਜਿਹੜੇ ਕਰ ਗਏ ਅੰਦਰ ਐਂਟਰ, ਅਸੀਂ ਹੁਣ ਵਾਪਸੀ ਤੇ ਬਸ ਘਰ ਚੱਲੇ ਆ ਜੀ।
ਰੋਕ ਲਾਉਣਾ ਅਗਲੇ ਨੇ ਕਹਿਣਾ।